ਅੰਮ੍ਰਿਤਸਰ ਵਿੱਚ ਲਗਾਤਾਰ ਗੋਲੀਆਂ ਚੱਲਣ ਦੇ ਮਾਮਲੇ ਸਾਹਮਣੇ ਆ ਰਹੇ ਹਨ। ਆਏ ਦਿਨ ਗੋਲੀਆਂ ਚਲਾ ਕੇ ਜਾਂ ਤਾਂ ਕਤਲ ਕੀਤੇ ਜਾਂਦੇ ਹਨ ਜਾਂ ਲੁੱਟਾਂ ਖੋਹਾਂ ਕੀਤੀਆਂ ਜਾ ਰਹੀਆਂ ਹਨ। ਉੱਥੇ ਹੀ ਅੱਜ ਇੱਕ ਵਾਰ ਫਿਰ ਹਲਕਾ ਜੰਡਿਆਲਾ ਦੇ ਪਿੰਡ ਤਾਰਾਗੜ੍ਹ ਤਲਾਵਾਂ ਵਿਖੇ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਦੋ ਧਿਰਾਂ ਦੇ ਵਿੱਚ ਝਗੜਾ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਧਿਰ ਆਪਣੇ ਪੈਸੇ ਲੈਣ ਦੇ ਲਈ ਜਦੋਂ ਗਈ ਤੇ ਦੂਜੀ ਧਿਰ ਵੱਲੋਂ ਕੁਝ ਨੌਜਵਾਨ ਬੁਲਾ ਕੇ ਉਹਨਾਂ ਤੇ ਗੋਲੀਆਂ ਚਲਾਈਆਂ ਗਈਆਂ ਤੇ ਤੇਜ਼ਧਾਰ ਹਥਿਆਰਾਂ ਦਾ ਹਮਲਾ ਕੀਤਾ ਗਿਆ। ਉਸ ਤੋਂ ਬਾਅਦ ਇੱਟਾਂ ਰੋੜੇ ਵੀ ਚਲਾਏ ਗਏ, ਜਿਸ ਦੇ ਵਿੱਚ ਦੋ ਨੌਜਵਾਨ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਅੰਮ੍ਰਿਤਸਰ ਦੇ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਪੁਲਿਸ ਅਧਿਕਾਰੀ ਮੌਕੇ ਤੇ ਪੁੱਜੇ ਹਨ, ਉਹਨਾਂ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਇਸ ਮੌਕੇ ਪੁਲਿਸ ਅਧਿਕਾਰੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਤਾਰਾਗੜ੍ਹ ਤਲਾਵਾਂ ਵਿਖੇ ਦੋ ਧਿਰਾਂ ਵਿੱਚ ਪੈਸਿਆਂ ਨੂੰ ਲੈ ਕੇ ਝਗੜਾ ਹੋਇਆ ਹੈ। ਸਾਡੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ, ਜੋ ਵੀ ਦੋਸ਼ੀ ਹੋਇਆ ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਸੋਨੇ ਛਾਪਾਂ, ਹਾਂਜੀ। ਦੀਦੀ, ਰਾਤ ਨੂੰ ਲੁੱਟਾਂ ਖੋਹਾਂ ਕਰਦੇ, ਦਿਨੇ ਲੋਕਾਂ ਲੜਾਈਆਂ ਕਰਦੇ ਜੋ। ਲੁੱਟਾਂ ਖੋਹਾਂ ਤੇ ਬਹੁਤ ਜ਼ਿਆਦਾ।
ਮੇਰਾ ਨਾਮ ਸਾਜਨ ਹੈ ਜੀ। ਮੈਂ ਰਾਜਵੀਰ ਦਾ ਬ੍ਰਦਰ ਆ ਸਕਾ ਤੇ ਵੰਸ਼ਪ੍ਰੀਤ ਦਾ ਮੈਂ ਚਾਚੇ ਦਾ ਮੁੰਡਾ ਵਾ।
ਕੀ ਗੱਲ ਕੀ ਹੋਈ ਹੈ?
ਇਹ ਸਾਜਨ ਗੁੱਜਰ ਕੋ ਇੱਥੇ ਤਲਾਵੇਂ ਦਾ ਸਾਜਨ ਗੁੱਜਰ, ਇਹਦੇ ਕੋਲੋਂ 60,000 ਰੁਪਈਆ ਲੈਣ ਵਾਲਾ ਸੀ ਮੇਰੇ ਬ੍ਰਦਰ ਦਾ। ਇਹਨਾਂ ਦਾ ਲੈਣ ਦੇਣ ਸੀ ਤੇ ਬ੍ਰਦਰ ਮੇਰਾ ਪੈਸੇ ਲੈਣ ਗਿਆ, ਪੁੱਛਣ ਗਿਆ ਇਹਨਾਂ ਕੋਲੋਂ ਤੇ ਨਾ ਉੱਥੇ ਉਹਨਾਂ ਪਹਿਲਾਂ ਸੱਟਾਂ ਲਾਈਆਂ। ਵੰਸ਼ਪ੍ਰੀਤ ਬਹੁਤ ਜ਼ਿਆਦਾ ਸੀਰੀਅਸ ਆ, ਗੁਰੂ ਨਾਨਕ ਹਸਪੀਟਲ ਦੇ ਵਿੱਚ ਦਾਖਲ ਹੋਇਆ ਵਾ। ਉੱਥੇ ਵੰਸ਼ਪ੍ਰੀਤ ਦੇ ਬਹੁਤ ਜ਼ਿਆਦੀਆਂ ਸੱਟਾਂ ਲੱਗੀਆਂ, ਹੋਸ਼ ਨਹੀਂ ਕਰਨ ਡਿਆ ਤੇ ਇਹਨਾਂ ਬਹੁਤ ਜ਼ਿਆਦਾ ਫਾਇਰਿੰਗ ਕੀਤੀ ਇੱਥੇ, 10-15 ਫਾਇਰਿੰਗ ਕੀਤੀ ਹੋਣੀ ਮੇਰੇ ਖਿਆਲ ਨਾਲ। ਆਵੇ ਕੰਧਾਂ ਦੇ ਵਿੱਚ ਨਿਸ਼ਾਨ ਹੈ ਉਹਨਾਂ ਦੇ। ਤੇ ਇੱਕ ਮੋਨੂ ਮੱਲੀਆਂ ਦਾ ਮੁੰਡਾ ਵਾ, ਉਹਨੇ ਵੀ ਬਹੁਤ ਜ਼ਿਆਦਾ ਫਾਇਰਿੰਗ ਕੀਤੀ ਆ। ਇੰਨੇ ਕੁ ਦੋ ਕੁ ਬੰਦੇ ਦਾ ਸਾਨੂੰ ਨਾ ਪਤਾ, ਇੱਕ ਬੁੱਧੂ ਆ। ਇਹਨਾਂ ਬਹੁਤ ਜ਼ਿਆਦਾ ਇੱਥੇ ਆ ਕੇ ਹੱਲੜਬਾਜੀ ਬਹੁਤ ਜ਼ਿਆਦਾ ਕੀਤੀ ਆ। ਅਸੀਂ ਆਪਣੀ ਜਾਨ ਬਹੁਤ ਤਰੀਕੇ ਨਾਲ, ਤਿੰਨਾਂ ਭਰਾਵਾਂ ਨੇ ਬਹੁਤ ਜਾਨ ਆਪਣੀ ਆਪ ਖੁਦ ਅੰਦਰਾਂ ਵੜ ਕੇ ਬਚਾਈ ਆ। ਬਹੁਤ ਜ਼ਿਆਦਾ ਇਹਨਾਂ ਇੱਥੇ ਆ ਕੇ ਮੁਲਕ ਇਕੱਠਾ ਹੋਇਆ। ਤੁਹਾਨੂੰ ਵੀਡੀਓ
ਕਿੰਨੇ ਬੰਦੇ ਆਏ ਇਕੱਠੇ ਹੋਏ?
ਘੱਟੋ ਘੱਟ ਨਹੀਂ ਮੇਰੇ ਖਿਆਲ ਨਾਲ 10, 20, 20 ਕੁ ਜਾਣੇ ਤਾਂ ਹੈ ਹੀ ਆ, 20 ਕੁ ਜਾਣੇ ਹੈਗੇ ਸੀ। ਬਹੁਤ ਜ਼ਿਆਦਾ ਇੱਥੇ ਇੱਟ ਰੋੜਾ ਬਹੁਤ ਜ਼ਿਆਦਾ ਚਲਾਇਆ। ਵੇਖੋ ਸਾਡੇ ਬੂਹੇ ਦੇ ਬਾਹਰ ਕੀ ਪਿਸਤੌਲ ਆ, ਮੋਨੂ ਕੋ ਪਿਸਤੌਲ ਸੀ, ਸਾਜਨ ਗੁੱਜਰ ਕੋ ਪਿਸਤੌਲ ਸੀ, ਤਿੰਨ ਚਾਰ ਪਿਸਤੌਲ ਸੀ ਉਹਨਾਂ ਕੋਲ। ਫਾਇਰਿੰਗ ਬਹੁਤ ਜ਼ਿਆਦਾ ਇੱਥੇ ਹੋਈ ਆ। ਅਸੀਂ ਤਾਂ ਆਪਣੇ ਅੰਦਰ ਵੜ ਕੇ ਆ ਕੇ ਜਾਨ ਬਚਾਈ ਆ। ਮੰਗ ਅਸੀਂ ਇਹੋ ਕਰਦੇ ਆ ਕਿ ਇਹਨਾਂ ਦਾ ਕੰਮ ਹੀ ਇਹੋ ਹੈ, ਇੱਕ ਹਿਸਾਬ ਦੇ ਅੱਤਵਾਦੀਏ ਬਣੇ ਆ। ਸਾਜਨ ਆ ਗੁੱਜਰ, ਬੁੱਧੂ, ਮੋਨੂ, ਇਹ ਤਿੰਨ ਜਾਣੇ ਤੇ ਬਹੁਤ ਅੱਤਵਾਦੀ ਇੱਕ ਹਿਸਾਬ ਦੇ ਬਣੇ। ਬਹੁਤ ਜ਼ਿਆਦਾ ਇੱਥੇ ਜਿਹੜਾ ਵੀ ਆਉਂਦਾ ਵਾ, ਪਹਿਲਾਂ ਇੱਕ ਦੋ 5-6 ਦਿਨ ਹੋ ਗਏ ਪਹਿਲਾਂ ਲੜਾਈ ਇਹਨਾਂ ਕੀਤੀ, ਉਹਨਾਂ ਦੇ ਘਰੇ ਵਜਾ ਕੇ ਉਹਨਾਂ ਨੇ ਬਹੁਤ ਇਹਨਾਂ ਜ਼ਿਆਦਾ ਕੁੱਟਿਆ। ਮੇਰੇ ਭੂਆ ਦੇ ਮੁੰਡਿਆਂ ਨੂੰ ਇਹਨਾਂ ਵੀ ਪਹਿਲਾਂ ਬਹੁਤ ਜ਼ਿਆਦਾ ਕੁੱਟਿਆ। ਇਹ ਕੰਮ ਹੀ ਇਹੋ ਕਰਦੇ ਆ ਜੀ ਇਹਨਾਂ ਦਾ। ਸਾਜਨ ਗੁੱਜਰ, ਬੁੱਧੂ ਇਹੋ ਕੰਮਾਂ ਦੇ ਵਿੱਚ ਹੈ, ਲੜਾਈ ਦੇ ਵਿੱਚ ਹੈ ਇਹ।
ਛੱਟਾ ਮੇਰੇ ਦੋ ਭਤੀਜਾ।
ਤਾਰਾਗੜ੍ਹ ਤਲਾਵੇਂ ਝਗੜਾ ਹੋਇਆ, ਕਿਸ ਚੀਜ਼ ਨੂੰ ਲੈ ਕੇ ਹੋਇਆ?
ਇਹ ਝਗੜਾ ਹੋਇਆ ਜੀ ਰਾਜਵੀਰ ਆ, ਪਿੰਡ ਸਕਿਆਂਵਾਲੀ ਦਾ।
ਅੱਛਾ ਜੀ।
ਇਹਨੇ 60,000 ਰੁਪਇਆ ਬੁੱਧੂ ਨਾਂ ਦਾ ਮੁੰਡਾ ਇੱਥੋਂ ਦਾ, ਉਹਨੂੰ 1.5 ਸਾਲ ਪਹਿਲਾਂ ਦਿੱਤੇ ਸੀ। ਅੱਜ ਇਹਦੇ ਨਾਂ ਦਾ ਵੰਸ਼ ਭਰਾ ਲੈਣ ਵਾਸਤੇ ਆਏ ਇੱਥੇ, ਆਪਣੀ ਤੁਲਨਾ ਹੋ ਗਈ। ਉਹਨਾਂ ਬੁੱਧੂ ਨੇ ਆਪਣੇ ਨਾਲ ਹੀ ਪਿੰਡ ਦੇ ਹੋਰ ਮੁੰਡੇ ਸੱਦ ਲਏ, ਬਾਹਰੋਂ ਸੱਦ ਲਏ, ਉਹ ਆਪੋ ਇੱਟਾਂ ਰੋੜਾ ਬੜਾ ਚਲਾਇਆ।
ਕਿੰਨੇ ਬੰਦੇ ਜ਼ਖਮੀ ਹੋਏ ਜੀ ਇਹਦੇ 'ਚ?
ਦੋ ਜ਼ਖਮੀ ਹੋਏ, ਇੱਕ ਵੰਸ਼ਪ੍ਰੀਤ, ਇੱਕ ਰਾਜ।
ਦੱਸਿਆ ਯਾਰ ਫਾਇਰਿੰਗ ਵੀ ਕੀਤੀ ਗਈ ਹੈ?
ਕਿੰਨੇ ਕੁ ਮੁੰਡੇ ਸੀ ਆਪਸ ਦੇ ਵਿੱਚ?
ਹਾਂਜੀ।
ਦੱਸਿਆ ਜਾ ਰਿਹਾ ਫਾਇਰਿੰਗ ਵੀ ਕੀਤੀ ਗਈ।
ਹਾਂ, ਫਾਇਰਿੰਗ ਕੀਤੀ ਇਹਨਾਂ ਨੇ, ਬਾਕੀ ਮੌਕੇ ਤਸਦੀਕ ਕਰ ਰਹੇ ਆ।
ਕਿੰਨੇ ਫਾਇਰ ਜਿਹੜੇ ਕੀਤੇ ਗਏ?
ਕਿੰਨੇ ਫਾਇਰ?
ਇਹਨਾਂ ਦੇ ਕਹਿਣ ਮੁਤਾਬਕ ਪੰਜ ਛੇ ਫਾਇਰ ਹੋਏ, ਬਾਕੀ ਤਸਦੀਕ ਕਰਨ ਤੋਂ ਬਾਅਦ ਪਤਾ ਲੱਗੇਗਾ ਕਿੰਨੇ ਫਾਇਰ।
ਕਿੰਨੇ ਆਪਸੀ ਦੋਵਾਂ ਧਿਰਾਂ ਦੇ ਵਿੱਚ ਕਿੰਨੇ ਕੁ ਲੋਕਾਂ ਦੀ ਆਪਸ ਝਗੜਾ ਹੋਇਆ, ਮੁੰਡੇ ਕਿੰਨੇ ਕੁ ਸੀ?
ਮੁੰਡੇ 8-10 ਸੀਗੇ ਇੱਧਰੋਂ ਦੂਸਰੇ ਪਾਸੇ।
ਦੋਵਾਂ ਪਾਰਟੀਆਂ ਦੇ 10 ਉਧਰੋਂ 10 ਇੱਧਰੋਂ।
ਹਾਂ, ਉਧਰ ਉਧਰ ਦੱਸਦੇ ਇਹ ਦੋ ਤਿੰਨ ਜਾਣੇ ਸੀਗੇ ਰਾਜਵੀਰ ਹੁਣੀ, ਇਹਨਾਂ ਨੇ ਬਾਅਦ ਚ ਹੁਣ ਬਾਅਦ ਚ ਇਹਨਾਂ ਦੇ ਆਏ ਨੇ ਮੁੰਡੇ।
ਅੱਛਾ ਜੀ। ਪੈਸੇ ਦਾ ਪਤਾ ਲੱਗਾ ਵੀ ਕੀ ਲੈਣ ਦੇਣ ਸੀ ਕੀ?
ਨਾ ਨਾ, ਵੈਸੇ ਧਾਰੇ 60,000 ਰੁਪਏ ਦਿੱਤਾ ਸੀ ਇਹਨੇ ਬੁੱਧੂ ਨਾਲ ਪਹਿਲਾਂ ਆਪੋ ਜਿਹੜਾ ਹੈਗਾ ਪ੍ਰੇਮ ਪਿਆਰ, ਉਹ 150 ਤੋਂ ਪੈਸੇ ਲੈਣ ਦੇ ਉੱਤਰ ਆ ਗੱਲਬਾਤ ਹੋਈ।
ਅੱਛਾ। ਹੁਣ ਕਿੰਨੇ ਬੰਦਿਆਂ ਨੂੰ ਯਾਨੀ ਕਿ ਇੱਥੋਂ ਖੜਿਆ ਜੀ ਆਪਣਾ ਪੁੱਛਗਿੱਛ ਵਾਸਤੇ?
ਹਾਂਜੀ, ਅਜੇ ਕੁਛ ਕੁਛ ਕਰਨੇ ਆ ਕਰਦੇ ਤੇ ਫੜਾਂਗੇ।
ਨਹੀਂ, ਬੰਦੇ ਖੜੇ ਕੋਈ ਕੀ ਇੱਥੋਂ?
ਨਹੀਂ
ਜਿਹੜੇ ਪਿਸਟਲ ਵਰਤੇ ਗਏ ਆ, ਉਹ ਲਾਇਸੈਂਸੀ ਹੀ ਜਾਂ ਫਿਰ?
ਨਹੀਂ, ਇਹ ਨਹੀਂ, ਇਹ ਵੀ ਪਾਰ ਦਾ ਸਾਡਾ ਤਸਦੀਕ ਤਾਂ ਕਰਾਂਗੇ, ਜੇ ਪਤਾ ਲੱਗਿਆ ਗ੍ਰਿਫਤਾਰੀਆਂ ਪੈਣਗੀਆਂ ਫਿਰ ਲੱਗੂ।
ਕੀ ਕਾਰਵਾਈ?
ਕਿੰਨੇ ਜਾਣੇ ਜਿਹੜੇ ਜ਼ਖਮੀ ਹੋਏ?
ਲਾਇਸੈਂਸੀ ਹੈਗਾ ਜੀ। ਦੋ ਜ਼ਖਮੀ ਹੈ।
ਕੰਡੀਸ਼ਨ ਕੀ ਹੈਗੀ ਉਹਨਾਂ ਦੀ?
ਠੀਕ ਨੇ, ਇੱਕ ਦੇ ਸਿਰ 'ਚ ਦਰਦ ਲੱਗਾ ਵਾ ਵੰਸ਼ ਦੇ, ਪਤਾ ਕੀਤਾ ਹਸਪਤਾਲ ਫੋਨ ਆਇਆ ਮੈਨੂੰ, ਕਹਿੰਦੇ ਵੀ ਠੀਕ ਹੈ।
ਕਾਰਵਾਈ ਕਾਰਵਾਈ ਕਾਰਵਾਈ। ਅੱਛਾ, ਤੇਜ਼ ਹਥਿਆਰ ਤੇ ਰੋੜਾ ਤੇ ਚੱਲਿਆ।
ਆਹ ਘਰ ਹੋਣਾ ਚਾਹੀਦਾ ਬਾਕੀ ਜੇ ਫਾਇਰਿੰਗ ਹੋਈ ਹੈ ਤੇ ਫਾਇਰਿੰਗ ਆਪਾਂ ਤਸਦੀਕ
ਠੀਕ।
ਜਿਹੜਾ 60,000 ਦਾ ਲੈਣ ਦੇਣ ਸੀ, ਕਿਸ ਚੀਜ਼ ਦਾ 60,000 ਰੁਪਇਆ ਲੈਣਾ ਸੀ ਉਹਨਾਂ?
ਕਰਾਂਗੇ। ਧਾਰੇ 60,000 ਰੁਪਏ ਦਿੱਤਾ ਸੀ ਇਹਨੇ ਰਾਜਵੀਰ ਨੇ ਬੁੱਧੂ ਨੂੰ।
ਉਦੋਂ।
ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਹੁਣ ਬਿਆਨ ਲੈ ਕੇ ਉਹਨਾਂ ਨੇ ਹਸਪਤਾਲ ਦਾ ਬਿਆਨ ਲਿਖਦੇ ਆ, ਬਿਆਨ ਲਿਖ ਕੇ ਜੋ ਬਿਆਨ ਦੇ ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਵੇ।
ਠੀਕ। ਠੀਕ ਹੈ ਜੀ, ਠੀਕ।
Varun Soni, Divya Punjab TV, Jandiala Guru.